ਨਾਮ ਤੇ ਕਿੱਥੋਂ ਰਹਿਣ ਵਾਲੇ?
ਭਾਜੀ, ਮੇਰਾ ਨਾਮ ਨੀਲਮਣੀ ਧੀਰ ਹੈ। ਮੈਂ ਵੈਸੇ ਫਿਰੋਜ਼ਪੁਰ ਦਾ ਰਹਿਣ ਵਾਲਾ ਤੇ ਮੇਰੀ ਵਰਕਿੰਗ ਹੈ ਚੰਡੀਗੜ੍ਹ, ਤੇ ਮੈਂ ਇੱਥੇ ਦੋ ਦਿਨ ਲਈ ਛੁੱਟੀਆਂ ਇੱਥੇ ਆਇਆ ਸੀਗਾ। ਤੇ ਕੀ ਦੇਖਦਾ ਲੈ ਮੈਂ ਪਰਸੋਂ ਹੀ ਆਇਆ ਸੀਗਾ ਔਰ ਕੱਲ ਆਇਆ ਸੀਗਾ, ਤੇ ਸਵੇਰੇ ਹੀ ਟਾਇਰ ਇਹਨਾਂ ਦੇ ਚੋਰੀ ਹੋ ਗਏ ਸੀਗੇ। ਸਵੇਰੇ ਸਾਨੂੰ ਮਹੱਲੇ ਵਾਲਿਆਂ ਨੇ ਦੱਸਿਆ ਕਿ ਤੁਹਾਡੀ ਗੱਡੀ ਕੋਈ ਟਾਇਰ ਲਾ ਕੇ ਲੈ ਗਿਆ।
ਗੱਡੀ ਬਾਹਰ ਹੀ ਖੜੀ ਹੁੰਦੀ ਤੁਹਾਡੀ?
ਹਾਂਜੀ ਸਰ, ਗੱਡੀ ਇੱਥੇ ਹੀ ਖੜੀ ਹੁੰਦੀ ਸੀ।
ਪਹਿਲਾਂ ਵੀ ਖੜੀ ਹੁੰਦੀ?
ਸਰ, ਪਹਿਲਾਂ ਦੋ ਤਿੰਨ ਸਾਲ ਇੱਥੇ ਹੀ ਖੜੀ ਹੁੰਦੀ ਸੀ।
ਪਹਿਲਾਂ ਨਹੀਂ ਕਦੀ ਹੋਇਆ?
ਸਰ, ਪਹਿਲੇ ਨਹੀਂ, ਪਹਿਲੇ ਸਰ ਇੱਕ ਦੋ ਵਾਰੀ ਸਵਿਫਟ ਗੱਡੀ ਸੀ, ਉਹ ਚ ਬੈਟਰੀ ਤਿੰਨ ਵਾਰੀ ਬੈਟਰੀ ਚੋਰੀ ਹੋ ਗਈ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ, ਮਤਲਬ ਮਹੱਲੇਦਾਰ ਚ ਹੋਰ ਵੀ ਇਸ ਮਹੱਲੇ ਚ ਹੁਣ ਵਾਰਦਾਤਾਂ ਆਮ ਹੈ, ਕੋਈ ਉਹ ਨਹੀਂ ਕਦੀ ਚੋਰੀ ਬੈਟਰੀ ਹੋ ਜਾਂਦੀ ਹੈ, ਟਾਇਰ ਹੋ ਜਾਂਦੇ ਆ, ਆਮ ਹੈ, ਦੁਕਾਨਾਂ ਲੁੱਟੀਆਂ ਜਾਂਦੀਆਂ, ਆਮ ਹੈ।
ਤੇ ਇਹ ਤਿੰਨੋਂ ਟਾਇਰ ਲਾਏ?
ਹਾਂਜੀ, ਇਹ ਤਿੰਨੋਂ ਟਾਇਰ ਲਾਏ ਉਹਨਾਂ ਨੇ।
ਬਾਹਰ ਖੜੀ?
ਬਾਹਰ ਖੜੀ ਸੀ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਨਹੀਂ ਸਰ, ਵੈਸੇ ਹੀ ਮੈਂ ਸਵੇਰੇ ਰਿਪੋਰਟ ਲਿਖਾਈ ਸੀ, ਅੱਠ ਵਜੇ ਮੈਂ ਰਿਪੋਰਟ ਦੇ ਕੇ ਆਇਆ ਸੀਗਾ, ਤੇ ਉਹਨਾਂ ਨੂੰ ਫਿਰ ਉਹਨਾਂ ਨੇ ਮੈਂ ਕਿਹਾ ਕਿ ਚਲੋ ਅਸੀਂ ਆਉਂਦੇ ਆ, ਸਾਡੇ ਮੁਲਾਜ਼ਮ ਆਉਂਦੇ ਆ, ਅਸੀਂ ਕਾਰਵਾਈ ਕਰਦੇ ਆਂਗੇ। ਤੇ ਅਸੀਂ ਚਲੋ ਵੇਟ ਕਰਦੇ ਕਿ ਦਸ ਗਿਆਰਾਂ ਵਜੇ ਤੱਕ ਆ ਜਾਣਗੇ। ਅਸੀਂ ਕਾਫੀ ਟਾਈਮ ਵੇਟ ਵੂਟ ਕੀਤਾ ਸੀ, ਫੋਨ ਵੀ ਕੀਤਾ ਉਹਨਾਂ ਨੂੰ, ਤਿੰਨ ਚਾਰ ਫੋਨ ਕੀਤੇ, ਮੈਂ ਖੁਦ ਚਾਰ ਪੰਜ ਵਾਰੀ ਉਹਨਾਂ ਨਾਲ ਵਿਜ਼ਿਟ ਕਰਕੇ ਆਇਆ, ਸਰ ਕੀ ਕਰ ਰਹੇ ਹੋ, ਕੀ ਹੋਇਆ ਹਾਲਚਾਲ, ਕੁਛ ਆਇਆ? ਕਹਿੰਦੇ ਨਹੀਂ, ਉਹ ਬਸ ਕਰ ਰਹੇ ਆ, ਕਰ ਰਹੇ ਆ ਬਸ ਇਹ। ਫਿਰ ਮੈਂ ਖੁਦ ਹੀ ਉਹਨਾਂ ਨੂੰ ਛਾਣਬੀਨ ਕੀਤੀ, ਜਿਵੇਂ ਲੋਕਾਂ ਨੂੰ ਰਿਕੁਐਸਟ ਕਰਕੇ ਕਿ ਸਰ ਇਸ ਕੈਮਰੇ ਚੈੱਕ ਕਰਨੇ ਸੀ, ਤੇ ਮੈਨੂੰ ਦੋ ਚਾਰ ਵੀਡੀਓ ਮਿਲੀਆਂ ਜਿਸ 'ਚ ਇਨੋਵਾ ਗੱਡੀ ਹੈ, ਜਿਹੜੇ ਦੋ ਮੁੰਡੇ ਆ ਇਨੋਵਾ ਵਾਲੇ, ਹਾਂ ਗੱਡੀ ਤੇ ਆਏ ਸੀ, ਤੇ ਉਹਨਾਂ ਨੇ ਮਤਲਬ ਇਹੀ ਚਾਰ ਤੇ ਪੰਜ ਦੇ ਵਿੱਚ ਵਿੱਚ, ਤਿੰਨ ਜਾਂ ਚਾਰ ਦੇ ਵਿੱਚ ਵਿੱਚ ਉਹਨਾਂ ਨੇ ਟਾਇਰ ਲਾ ਕੇ ਚਲੇ ਗਏ ਸੀਗੇ। ਫਿਰ ਮੈਂ ਬੈਂਕ ਤੋਂ ਇੱਕ ਰਿਕਾਰਡਿੰਗ ਲਿੱਤੀ, ਉਧਰ ਪਰਲੇ ਪਾਸੇ ਉਹਨਾਂ ਕੈਮਰਾ ਤੇ ਉਹ ਰਿਕਾਰਡਿੰਗ ਲਿੱਤੀ, ਕਿਉਂਕਿ ਜਿਹੜੇ ਆਹ ਵਾਲੇ ਗਵਰਨਮੈਂਟ ਦੇ ਸਰਕਾਰ ਦੇ ਕੈਮਰੇ ਆ, ਇਹ ਉਹ ਕਹਿੰਦੇ ਕਿ ਨਹੀਂ ਚੱਲਦੇ। ਇਹ ਪੁਲਿਸ ਪ੍ਰਸ਼ਾਸਨ ਖੁਦ ਹੀ ਕਹਿ ਰਿਹਾ ਕਿ ਇਹ ਕੈਮਰੇ ਨਹੀਂ ਵਰਕਿੰਗ ਹੈਗੇ।
ਹੁਣ ਕਾਰਵਾਈ ਇਹਨਾਂ ਚੋਰਾਂ ਤੇ ਹੋਣੀ ਚਾਹੀਦੀ ਹੈ?
ਹਾਂਜੀ।
ਹੋਣਾ ਚਾਹੀਦਾ ਜਿਹੜੇ ਚੋਰਾਂ ਦੇ ਜਿਹੜੇ ਸ਼ਰੇਆਮ ਚੋਰੀਆਂ ਕਰਦੇ।
ਸਰ, ਨੱਥ ਪੈਣੀ ਚਾਹੀਦੀ ਹੈ, ਰੋਕਣਾ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ। ਇਹਦਾ ਆਉਣ ਵਾਲੇ ਟਾਈਮ 'ਚ ਹੁਣ ਮੇਰੇ ਤੋਂ ਫਿਰੋਜ਼ਪੁਰ ਹਾਲਤ ਕੀ ਹੋਏਗਾ, ਜਦੋਂ ਪਹਿਲਾਂ ਹੀ ਇਹ ਤੁਹਾਨੂੰ ਹੀ ਪਤਾ, ਤੁਸੀਂ ਫਿਰੋਜ਼ਪੁਰ 'ਚ ਰੈਗੂਲਰ ਰਹਿੰਦੇ ਹੋ, ਮੈਂ ਤਾਂ ਫਿਰ ਵੀ ਦੋ ਦਿਨ ਆਉਂਦਾ ਸਰ, ਤੁਹਾਨੂੰ ਹੀ ਪਤਾ ਡੇਲੀ ਮੈਨੂੰ ਇੱਥੋਂ ਮੰਮਾ ਤੋਂ, ਆਪਣੇ ਮੰਮਾ ਤੋਂ, ਬ੍ਰਦਰ ਤੋਂ, ਫਰੈਂਡ ਤੋਂ ਸੁਣਨ ਨੂੰ ਮਿਲਦਾ, ਯਾਰ ਫਿਰੋਜ਼ਪੁਰ 'ਚ ਆਹ ਹੋ ਗਿਆ, ਯਾਰ ਅੱਜ ਫਿਰੋਜ਼ਪੁਰ 'ਚ ਆਹ ਹੋ ਗਿਆ, ਯਾਰ ਅੱਜ ਫਿਰੋਜ਼ਪੁਰ 'ਚ ਆਹ ਹੋ ਗਿਆ। ਮਤਲਬ ਕਦੀ ਇਹ ਸੁਣਨ ਨੂੰ ਮਿਲਿਆ ਕਿ ਨਹੀਂ ਯਾਰ ਫਿਰੋਜ਼ਪੁਰ 'ਚ ਸੁਧਾਰ ਵੀ ਹੋ ਗਿਆ? ਕਦੀ ਨਹੀਂ ਸੁਣਨ ਨੂੰ ਆਇਆ। ਬਸ ਇਹ ਹੈ ਕਿ ਵਾਰਦਾਤਾਂ ਰੋਜ਼ ਸੁਣਨ ਨੂੰ ਮਿਲਦੀਆਂ, ਆਪਾਂ ਕਹਿੰਦੇ ਕਿ ਚਲੋ ਯਾਰ ਰੱਬ ਸੁੱਖ ਰੱਖੇ, ਪਤਾ ਨਹੀਂ ਕਦੋਂ ਸੁਧਾਰ ਹੋਏਗਾ।
ਨਾਮ ਤੁਹਾਡਾ ਤੇ ਕਿੱਥੋਂ ਰਹਿਣ ਵਾਲੇ?
ਮੈਂ ਸਵਰਨ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ।
ਇੱਥੋਂ ਦੇ ਵਸਨੀਕ ਅਸੀਂ।
ਹਾਂਜੀ।
ਬਹੁਤ ਜ਼ਿਆਦਾ ਹਾਲਾਤ ਖਰਾਬ ਨੇ, ਦਿਨ ਬ ਦਿਨ ਚੋਰੀਆਂ ਦੀ ਜਿਹੜੇ ਹੈਗੇ ਨੇ ਭਰਮਾਰ ਵੱਧਦੀ ਜਾ ਰਹੀ ਹੈ। ਰੋਜ਼ ਹੀ ਕੋਈ ਨਾ ਕੋਈ ਚੋਰੀ ਦਾ ਖਬਰ ਆ ਜਾਂਦੀ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਹੁਣ ਦਿਨ ਦਿਹਾੜੇ ਗੱਡੀ ਦੇ ਟਾਇਰ ਲਾਹ ਕੇ ਲੈ ਗਏ ਨੇ ਔਰ ਕੈਮਰੇ ਦੇ ਵਿੱਚ ਸਾਫ਼ ਦਿਖਦਾ ਪਿਆ ਵੀ ਬੰਦੇ ਆਏ ਨੇ, ਟਾਇਰ ਲਾਹ ਕੇ ਚਲੇ ਗਏ ਨੇ, ਬਗੈਰ ਨੰਬਰ ਦੇ ਸਕੂਟਰ ਵਹੀਕਲ ਹੈ, ਟਿੱਪਰ ਸਵਾਰੀਆਂ ਵੀ ਹੋਈ ਜਾਂਦੀਆਂ ਨੇ, ਪਰ ਪੁਲਿਸ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਇਸ ਲਈ ਆਪਾਂ ਨੂੰ ਖਾਸ ਤੌਰ ਤੇ ਐਕਸ਼ਨ ਲੈਣ ਦੀ ਲੋੜ ਹੈ ਪ੍ਰਸ਼ਾਸਨ ਨੂੰ, ਔਰ ਸਾਨੂੰ ਵੀ ਅਵੇਅਰ ਹੋਣ ਦੀ ਲੋੜ ਹੈ, ਜਿੱਥੇ ਅਸੀਂ ਪਬਲਿਕ ਤੌਰ ਤੇ ਸਾਨੂੰ ਅਵੇਅਰ ਹੋਣਾ ਪਏਗਾ ਔਰ ਆਪਣੀ ਰਾਖੀ ਆਪ ਵੀ ਕਰਨੀ ਪਏਗੀ। ਔਰ ਮੈਨੂੰ ਉਮੀਦ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਇਸ ਵੱਲ ਪੂਰਾ ਧਿਆਨ ਦੇਵੇਗਾ ਔਰ ਜਿਹੜੀਆਂ ਦਿਨ ਬ ਦਿਨ ਲੁੱਟਾਂ ਖੋਹਾਂ ਵੱਧ ਰਹੀਆਂ ਨੇ ਉਸ ਵੱਲ ਧਿਆਨ ਦੇਣ ਦੀ ਲੋੜ ਹੈ। ਇਸੇ ਕਰਕੇ ਲੋਕ ਫਿਰੋਜ਼ਪੁਰ ਨੂੰ ਚੋਰਪੁਰ ਕਹਿਣ ਲੱਗ ਪਏ ਨੇ। ਬੜੀ ਮੰਦਭਾਗੀ ਗੱਲ ਹੈ, ਬਾਹਰੋਂ ਆਣ ਕੇ ਕਿਸੇ ਨੇ ਇੱਥੇ ਪ੍ਰਾਪਰਟੀ ਨਹੀਂ ਲੈਣੀ ਔਰ ਇਸ ਲਈ ਪ੍ਰਸ਼ਾਸਨ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਧੰਨਵਾਦ।